ਦੇ ਵਿੱਚ ਇੱਕ ਮਰਡਰ ਕੇਸ ਹੋਇਆ ਸੀਗਾ ਜਿਸ ਨੂੰ ਪੁਲਿਸ ਨੇ ਸੋਲਵ ਕਰ ਦਿੱਤਾ ਵਾ ਗੱਲਬਾਤ ਕਰਨ ਲੈਨੇ ਆ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ ਆ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਲਸਾ ਨਾਮ ਜੁਨੇ ਸਰ ਕੀ ਮਾਮਲਾ ਸੀ ਪੂਰਾ ਮਰਡਰ ਕਿਸ ਤਰ੍ਹਾਂ ਹੋਇਆ ਸੀ ਮਾਮਲਾ ਏਸੀ ਦਾ ਕਿ ਸਾਡੇ ਕੋਲੇ ਜੋ ਇਨਫੋਰਮੇਸ਼ਨ ਆਈ ਸੀਗੀ ਕਿ ਅਨੋਖ ਮਿੱਤਲ ਨੇ ਕੰਪਲੇਂਟ ਲਿਖਾਈ ਸੀਗੀ ਕਿ ਜੇ ਮੈਂ ਤੇ ਮੇਰੀ ਵਾਈਫ ਕਿੱਥੇ ਜਾ ਰਹੇ ਸੀਗੇ ਤੇ ਰਸਤੇ 'ਚ ਜਦੋਂ ਅਸੀਂ ਉੱਥੇ ਰੁਕੇ ਤੇ ਪੰਜ ਛੇ ਬੰਦੇ ਆਏ ਤੇ ਸਾਡੇ ਨਾਲ ਉਹਨਾਂ ਨੇ ਮਤਲਬ ਹੱਥ 'ਚ ਬੱਪਰ ਗਿਆ ਬਟ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ 'ਚ ਇਹ ਨਿਕਲ ਕੇ ਆਇ ਕਾਇਰ ਕੀਤੇ ਤੇ ਉਸੇ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ 4 ਬੰਦੇ 6-5 ਬੰਦੇ ਹੋਰ ਅਰੈਸਟ ਕੀਤੇ ਜਿਸ ਵਿੱਚ ਇੱਕ ਇਨਾਦੀ ਗਰਲਫ੍ਰੈਂਡ ਹੈਗੀ ਤੇ ਚਾਰ ਬੰਦੇ ਹੋਰ ਹੈ ਜੀ ਮਟਰ ਦਾ ਪੂਰਾ ਕਾਰਨ ਕੀ ਹੈਗਾ ਕਿ ਇਹਨਾਂ ਦੇ ਕੋਈ ਰਿਲੇਸ਼ਨਸ਼ਿਪ ਵਿੱਚ ਸੀਗਾ ਇਹ ਕੁੜੀ ਦੇ ਨਾਲ ਰਿਲੇਸ਼ਨਸ਼ਿਪ ਵਿੱਚ ਸੀਗਾ ਐਂਡ ਇਸ ਨੂੰ ਕਾਫੀ ਟਾਈਮ ਤੋਂ ਹਟਾਣਾ ਚਾਹੁੰਦਾ ਸੀਗਾ ਰਸਤੇ 'ਚ ਔਰ ਫਾਈਨਲੀ ਇਸਨੇ ਪਰਸੋਂ ਜੋ 15 ਔਰ 16 ਦੀ ਦਰਮਿਆਨੀ ਰਾਤ ਨੂੰ ਇਸ ਅੰਜਾਮ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸਰ ਕਿੰਨੀ ਦੇਰ ਤੋਂ ਇੱਕ ਟਰਾਈ ਕਰ ਰਹੇ ਜੀ ਤੁਸੀਂ ਕਿ ਦੋ ਸਾਲ ਦੋ ਵਾਰ ਇਹਨੇ ਪਹਿਲੇ ਵੀ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਟਾਈਮਿੰਗ ਦਾ ਨਹੀਂ ਅਸੀਂ ਇਨਵੈਸਟੀਗੇਸ਼ਨ ਚ ਇਹਨਾਂ 'ਕ ਪਤਾ ਲੱਗੇ ਟਾਈਮਿੰਗ ਦੀ ਨਹੀਂ ਕਹਿ ਸਕਦੇ ਬਟ ਇਸਨੇ ਪਹਿਲਾਂ ਵੀ ਦੋ ਵਾਰ ਟਰਾਈ ਕੋਈ ਇਹੋ ਜਿਹੀ ਕੀਤੀ ਹੈਗੀ ਸਰੀ ਹਾਇਰ ਕਿਤੋਂ ਕਿਤੇ ਸੀ ਜਿਹੜੇ ਮਰਡਰ ਵਾਲੇ ਵਾਲੇ ਲੋਕਲ ਹੀ ਸੀਗੇ ਸਾਨੇਵਾਲ ਦੇ ਔਰ ਟੰਡਾਰੀ ਕਲਾਂ ਦੇ ਰਹਿਣ ਵਾਲੇ ਬੰਦੇ ਸੀਗੇ ਲੜਕੀ ਤੇ ਲੜਕੇ ਦੀ ਇਕੱਠੀ ਪਲਾਨਿੰਗ ਸੀ ਜਾਂ ਕੁਝ ਪਲਾਨਿੰਗ ਸੀ ਕਿਨਾਂ ਦੀ ਆਲਰੇਡੀ ਦੈਟਸ ਵਾਈ ਬੀ ਅਰੈਸਟਡ ਬੋਥ ਲੜਕੀ ਕੋਲ ਨਾ ਜਿਹੜੀ ਗਰਲਫ੍ਰੈਂਡ ਹੈਗੀ ਉਹਦੀ ਉਹ ਇਹਦੀ ਮਤਲਬ ਗਰਲਫ੍ਰੈਂਡ ਹੈ ਏ ਲੜਕੀ ਉਹ ਇਥੇ ਲੁਧਿਆਣੇ ਦੀ ਰਹਿਣ ਵਾਲੀ ਲੋਕਾਂ ਦੇ ਸਰ ਗ੍ਰਿਫਤਾਰੀ ਕਿੱਥੋਂ ਹੋਈ ਆ ਕਿਤੇ ਆਪਣੇ ਨਹਿਰ ਨਹਿਰ ਪੁਲ ਤੇ ਨਾ ਉਥੇ ਗ੍ਰਿਫਤਾਰੀ ਸਰ ਮਰਡਰ ਇਹਨੇ ਉਸੇ ਵਲੇ ਉਸੇ ਰਾਤ ਨੂੰ ਉਸੇ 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 ਟਾਈਮ ਕਿੱਥਾ ਸੀ ਉਸੇ ਥਾਂ ਤੇ ਕਿਤਾਹੀ ਮਰਡਰ ਕਿੱਥੋਂ ਬੋਡੀ ਮਰਡਰ ਬਿਲਕੁਲ ਸ਼ੇਮ ਥਾ ਤੇ ਉਧਰ ਉਧਰੀ ਹੋਇਆ ਸੀ ਕਿਉਂਕਿ ਸ਼ਮਸ਼ਾਨ ਏਰੀਆ ਸੀਗਾ ਸਰ ਸਰ ਸਟੇਟਮੈਂਟ ਲੜਕੇ ਦੀ ਕੀ ਸੀ ਜਿਹੜਾ ਅਨੂਪ ਸੀਗਾ ਸਟੇਟਮੈਂਟ ਕੀ ਸੀ ਬਾਰ ਬਾਰ ਕੀ ਬਦਲਦਾ ਨਹੀਂ ਨਹੀਂ ਸਟੇਟਮੈਂਟ ਉਹਦੀ ਇਹ ਸੀ ਕਿ ਨਾ ਕਿ ਜੀ ਮੈਂ ਆਪਣੀ ਵਾਈਫ ਦੇ ਨਾਲ ਜਾ ਰਿਹਾ ਸੀਗਾ ਮੈਂ ਰਸਤੇ ਉਸਨੇ ਸਾਡੇ ਤੇ ਅਟੈਕ ਕੀਤਾ ਸੀ ਸਾਡੀ ਕਾਰ ਸਨੈਚ ਕਰਕੇ ਲੈ ਗਈ ਤੇ ਮੇਰੀ ਵਾਈਫ ਨੂੰ ਮਰਡਰ ਕਰ ਦਿੱਤਾ ਪੁਲਿਸ ਨੂੰ ਸ਼ੱਕ ਹੋ ਗਿਆ ਸੀ ਕਿ ਕੁਝ ਇਸ ਫਰਸਟ ਸਟੇਜ ਨੂੰ ਇਨਵੈਸਟੀਗੇਸ਼ਨ ਚ ਪਤਾ ਲੱਗ ਜਾਂਦਾ ਬਹੁਤ ਸੀ ਚੀਜ਼ਾਂ ਦਾ ਔਰ ਜਦੋਂ ਅਸੀਂ ਸਾਡੀ ਟੀਮ ਨੇ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰੀ ਤਾਂ ਇਹ ਚੀਜ਼ਾਂ ਸਾਰੀ ਨਿਕਲ ਕੇ ਸਾਹਮਣੇ ਆ ਗਈ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹ ਜਿਵੇਂ ਕਿ ਦੱਸ ਰਹੇ ਨੇ ਪੂਰੀ ਜਾਣਕਾਰੀ ਦੇ ਰਹੇ ਨੇ ਕਿ ਕਿਸ ਤਰ੍ਹਾਂ ਇਹ ਮਾਮਲਾ ਜਿਹੜਾ ਵਾ ਸੋਲਵ ਕੀਤਾ ਗਿਆ ਵਾ ਤਾਂ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਵੱਲੋਂ ਕੀਤੀ ਗਈ ਸੀਗੀ ਤਾਂ ਉਸ ਦੇ ਵਿੱਚ ਇਹ ਸਾਹਮਣੇ ਆਇਆ ਸੀਗਾ ਸੀ ਕਿ ਜਿਹੜਾ ਘਰ ਵਾਲਾ ਆ ਉਹੀ ਖੁਦ ਦੋਸ਼ੀ ਹੈਗਾ ਜਿਹੜਾ ਵਾ ਅਨਜਾਮ ਦਿੱਤਾ ਕਿਉਂਕਿ ਉਸ ਤੇ ਇੱਕ ਰਿਲੇਸ਼ਨ ਦੇ ਵਿੱਚ ਇੱਕ ਲੜਕੀ ਸੀ ਜਿਸ ਦੇ ਨਾਲ ਉਸ ਦੇ ਸਪੰਸ ਸੀਗੇ ਤਾਂ ਉਹ ਇਕੱਠਿਆਂ ਦੇ ਮਿਲ ਕੇ ਇਹ ਪਲੈਨਿੰਗ ਜਿਹੜੀ ਆ ਕੀਤੀ ਆ ਪੁਲਿਸ ਨੇ ਇਸ ਮਾਮਲੇ ਦੇ ਵਿੱਚ 4 ਤੋਂ 5 ਰੋਪੀ ਜਿਹੜੇ ਨੇ ਫਿਲਹਾਲ ਗ੍ਰਿਫਤਾਰ ਕਰਨ ਦਿੱਤੇ ਗਏ ਨੇ ਪੁਲਿਸ ਵੱਲੋਂ ਹੋਰ ਵੀ ਪੁੱਛਗਿੱਛ ਜਿਹੜੀ ਆ ਕੀਤੀ ਜਾ ਰਹੀ ਹੈ ਮੁਕਾਨਾਂ ਦੀ ਹੋਰ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕਬਨ ਜਗਮਨ ਟੀਵੀ ਲੁਧਿਆਣਾ ਕੱਲ ਲੁਧਿਆਣਾ ਦੇ ਵਿੱਚ ਇੱਕ ਮਰਡਰ ਕੇਸ ਹੋਇਆ ਸੀਗਾ ਜਿਸ ਨੂੰ ਪੁਲਿਸ ਨੇ ਸੋਲਵ ਕਰ ਦਿੱਤਾ ਵਾ ਗੱਲਬਾਤ ਕਰਨ ਲੈਨੇ ਆ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਲਸਾ ਨਾਮ ਜੁਦੇ ਸਰ ਕੀ ਮਾਮਲਾ ਸੀ ਪੂਰਾ ਮਰਡਰ ਕਿਸ ਤਰ੍ਹਾਂ ਹੋਇਆ ਸੀ ਮਾਮਲਾ ਏਸੀ ਦਾ ਕਿ ਸਾਡੇ ਕੋਲੇ ਜੋ ਇਨਫੋਰਮੇਸ਼ਨ ਆਈ ਸੀਗੀ ਕਿ ਅਨੋਖ ਮਿੱਤਲ ਨੇ ਕੰਪਲੇਂਟ ਲਿਖਾਈ ਸੀਗੀ ਕਿ ਜੇ ਮੈਂ ਤੇ ਮੇਰੀ ਵਾਈਫ ਕਿੱਥੇ ਜਾ ਰਹੇ ਸੀਗੇ ਤੇ ਰਸਤੇ 'ਚ ਜਦੋਂ ਅਸੀਂ ਉੱਥੇ ਰੁਕੇ ਤੇ ਪੰਜ ਛੇ ਬੰਦੇ ਆਏ ਤੇ ਸਾਡੇ ਨਾਲ ਉਹਨਾਂ ਨੇ ਮਤਲਬ ਹੱਥ 'ਚ ਬੱਪਰ ਗਿਆ ਬਟ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ 'ਚ ਦੁਕਵਾਰਾ ਉਸਨੇ ਹੀ ਬੰਦੇ ਹਾਇਰ ਕੀਤੇ ਤੇ ਉਸੇ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ 4 ਬੰਦੇ 6-5 ਬੰਦੇ ਹੋਰ ਅਰੈਸਟ ਕੀਤੇ ਜਿਸ ਵਿੱਚ ਇੱਕ ਇਨਾਦੀ ਗਰਲਫ੍ਰੈਂਡ ਹੈਗੀ ਤੇ ਚਾਰ ਬੰਦੇ ਹੋਰ ਹੈਗੇ ਪਰ ਤਾਂ ਪੂਰਾ ਕਾਰਨ ਕੀ ਹੈਗਾ ਕਿ ਇਹਨਾਂ ਦੇ ਕੋਈ ਰਿਲੇਸ਼ਨਸ਼ਿਪ ਵਿੱਚ ਸੀਗਾ ਇਹ ਕੁੜੀ ਦੇ ਨਾਲ ਰਿਲੇਸ਼ਨਸ਼ਿਪ ਵਿੱਚ ਸੀਗਾ ਐਂਡ ਇਸ ਨੂੰ ਕਾਫੀ ਟਾਈਮ ਤੋਂ ਹਟਾਉਣਾ ਚਾਹੁੰਦਾ ਸੀਗਾ ਰਸਤੇ 'ਚ ਔਰ ਫਾਈਨਲੀ ਇਸਨੇ ਪਰਸੋਂ ਜੋ 15 ਔਰ 16 ਦੀ ਦਰਮਿਆਨ ਦੀ ਰਾਤ ਨੂੰ ਇਸ ਅੰਜਾਮ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ। ਉਸ ਕਿੰਨੀ ਦੇਰ ਤੋਂ ਇਹ ਟਰਾਈ ਕਰ ਰਹੇ ਜਿਵੇਂ ਦੱਸਿਆ ਕਿ 2 ਸਾਲ ਦੋ ਵਾਰ ਇਹਨੇ ਪਹਿਲਾਂ ਵੀ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਸੀ। ਟਾਈਮਿੰਗ ਦਾ ਨਹੀਂ ਅਸੀਂ ਇਨਵੈਸਟੀਗੇਸ਼ਨ ਚ ਇਹਨਾਂ ਨੂੰ ਪਤਾ ਲੱਗੇ ਟਾਈਮਿੰਗ ਦੀ ਨਹੀਂ ਕਹਿ ਸਕਦੇ ਬਟ ਇਸਨੇ ਪਹਿਲਾਂ ਵੀ ਦੋ ਵਾਰ ਟਰਾਈ ਕੋਈ ਇਹੋ ਜਿਹੀ ਕੀਤੀ ਹੈਗੀ। ਸਰੇ ਹਾਇਰ ਕਿਤੋਂ ਕਿਤੇ ਸੀ ਜਿਹੜੇ ਮਰਡਰ ਵਾਲੇ ਵਾਲੇ ਲੋਕਲ ਹੀ ਸੀਗੇ ਸਾਨੇਵਾਲ ਦੇ ਔਰ ਟੰਡਾਰੀ ਕਲਾਂ ਦੇ ਰਹਿਣ ਵਾਲੇ ਬੰਦੇ ਸੀਗੇ ਸਰੇ ਲੜਕੀ ਤੇ ਲੜਕੇ ਦੀ ਇਕੱਠੀ ਪਲਾਨਿੰਗ ਸੀ ਜਾਂ ਕੁਝ ਪਲਾਨਿੰਗ ਸੀ ਕਿਨਾਂ ਦੀ ਆਲਰੇਡੀ ਦੈਟਸ ਵਾਈ ਬੀ ਅਰੈਸਟਡ ਬੋਥ ਲੜਕੀ ਕੋਲ ਨਾ ਜਿਹੜੀ ਗਰਲਫ੍ਰੈਂਡ ਹੈਗੀ ਉਹਦੀ ਉਹ ਇਹਦੀ ਮਤਲਬ ਗਰਲਫ੍ਰੈਂਡ ਹੈਗੀ ਹੈ ਲੜਕੀ ਉਹ ਇਥੇ ਲੁਧਿਆਣੇ ਦੀ ਰਹਿਣ ਵਾਲੀ ਲੋਕਾਂ ਦੀ ਸਰ ਗ੍ਰਿਫਤਾਰੀ ਕਿੱਥੋਂ ਹੋਈ ਆ ਕਿਤੇ ਆਪਣੇ ਨਹਿਰ ਨਹਿਰ ਪੁਲ ਤੇ ਨਾ ਉਥੇ ਗ੍ਰਿਫਤਾਰੀ ਸਰ ਮਰੜੇ ਨੇ ਉਸੇ ਵੱਲੇ ਉਸੇ ਰਾਤ ਨੂੰ ਉਸੇ ਉਸੇ ਟਾਈਮ ਕਿੱਥਾ ਸੀ ਉਸੇ ਥਾਂ ਤੇ ਕਿਤਾਹੀ ਮਰੜੇ ਕਿਥੋਂ ਬੋਡੀ ਮਰੜੇ ਬਿਲਕੁਲ ਸ਼ੇਮ ਥਾ ਤੇ ਉਧਰ ਉਧਰੀ ਹੋਇਆ ਸੀ ਕਿਉਂਕਿ ਸ਼ਮਸ਼ਾਨ ਏਰੀਆ ਸੀਗਾ ਸਰ ਸਰ ਸਟੇਟਮੈਂਟ ਲੜਕੇ ਦੀ ਕੀ ਸੀ ਜਿਹੜਾ ਨੂਬਸਿਕਲ ਸਟੇਟਮੈਂਟ ਕੀ ਸੀ ਬਾਰ ਬਾਰ ਕੀ ਬਦਲਦੇ ਨਹੀਂ ਨਹੀਂ ਸਟੇਟਮੈਂਟ ਉਹਦੀ ਇਹ ਸੀ ਕਿ ਨਾ ਕਿ ਜੀ ਮੈਂ ਆਪਣੀ ਵਾਈਫ ਦੇ ਨਾਲ ਜਾ ਰਿਹਾ ਸੀਗਾ ਮੈਂ ਰਸਤੇ 'ਚ ਬਾਥਰ ਉਸਨੇ ਸਾਡੇ ਤੇ ਅਟੈਕ ਕੀਤਾ ਸੀ ਸਾਡੀ ਕਾਰ ਸਨੇਚ ਕਰਕੇ ਲੈ ਗਈ ਤੇ ਮੇਰੀ ਵਾਈਫ ਨੂੰ ਮਰਡਰ ਕਰ ਦਿੱਤਾ ਪੁਲਿਸ ਨੂੰ ਸ਼ੱਕ ਹੋ ਗਿਆ ਸੀ ਕਿ ਕੁਝ ਇਸ ਫਸਟ ਸਟੇਜ ਨੂੰ ਇਨਵੈਸਟੀਗੇਸ਼ਨ ਚ ਪਤਾ ਲੱਗ ਜਾਂਦਾ ਬਹੁਤ ਸੀ ਚੀਜ਼ਾਂ ਦਾ ਔਰ ਜਦੋਂ ਅਸੀਂ ਸਾਡੀ ਟੀਮ ਨੇ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰੀ ਤਾਂ ਇਹ ਚੀਜ਼ਾਂ ਸਾਰੀ ਨਿਕਲ ਕੇ ਸਾਹਮਣੇ ਆਈ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹ ਜਿਵੇਂ ਕਿ ਦੱਸ ਰਹੇ ਨੇ ਪੂਰੀ ਜਾਣਕਾਰੀ ਦੇ ਰਹੇ ਨੇ ਕਿ ਕਿਸ ਤਰ੍ਹਾਂ ਇਹ ਮਾਮਲਾ ਜਿਹੜਾ ਵਾ ਸੋਲਵ ਕੀਤਾ ਗਿਆ ਵਾ ਤਾਂ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਵੱਲੋਂ ਕੀਤੀ ਗਈ ਸੀਗੀ ਤਾਂ ਉਸ ਦੇ ਵਿੱਚ ਇਹ ਸਾਹਮਣੇ ਆਇਆ ਸੀਗਾ ਸੀ ਕਿ ਜਿਹੜਾ ਘਰ ਵਾਲਾ ਆ ਉਹੀ ਖੁਦ ਦੋਸ਼ੀ ਹੈਗਾ ਉਸਨੇ ਜਿਹੜਾ ਵਾ ਅਨਜਾਮ ਦਿੱਤਾ ਕਿਉਂਕਿ ਉਸ ਤੇ ਇੱਕ ਰਿਲੇਸ਼ਨ ਦੇ ਵਿੱਚ ਇੱਕ ਲੜਕੀ ਸੀ ਜਿਸ ਦੇ ਨਾਲ ਉਸ ਦੇ ਸਪੰਸ ਸੀਗੇ ਤਾਂ ਉਹ ਇਕੱਠਿਆਂ ਦੇ ਮਿਲ ਕੇ ਇਹ ਪਲਾਨੀ ਜਿਹੜੀ ਆ ਕੀਤੀ ਆ ਪੁਲਿਸ ਨੇ ਇਸ ਮਾਮਲੇ ਦੇ ਵਿੱਚ 4 ਤੋਂ 5 ਰੋਪੀ ਜਿਹੜੇ ਨੇ ਫਿਲਹਾਲ ਗ੍ਰਿਫਤਾਰ ਕਰਨ ਦਿੱਤੇ ਗਏ ਨੇ ਪੁਲਿਸ ਵੱਲੋਂ ਹੋਰ ਵੀ ਪੁੱਛਗਿੱਛ ਜਿਹੜੀ ਆ ਕੀਤੀ ਜਾ ਰਹੀ ਹੈ ਮੁਕਾਨਾਂ ਦੀ ਹੋਰ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕਬਨ ਜਗਮਨ ਟੀਵੀ ਲੁਧਿਆਣਾ